ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਸੰਧੂ ਡੇਅਰੀ ਫਾਰਮ ਚੋਂ ਵੀਡੀਓ ਬਣਾਉਣ ਲੱਗੇ ਆ। ਬਾਈ ਕੋਲੇ ਦੋ ਨਗ ਆ ਬਾਈ, ਇੱਕ ਵੱਛੀ ਆ ਟੌਪ ਕਲਾਸ ਤੇ ਇੱਕ ਵੈੜ ਆ ਬਾਈ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਆਪਣੇ ਡਾਕਟਰ।
ਮੋਬਾਈਲ ਨੰਬਰ?
6280218644।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ ਟੌਪ ਕਲਾਸ, ਕਿਹੜਾ ਸੂਆ ਸੂੰਦੀ ਹੈ?
ਇਹ ਡਾਕਟਰ ਦੂਜਾ ਸੂਆ ਸੂੰਦੀ ਹੈਗੀ, ਦੰਦਾਂ ਚ ਓਰੀਜਨਲ 6 ਦੰਦ ਹੈਗੀ।
6 ਦੰਦ ਦੂਜਾ।
ਤੇ ਬਾਕੀ ਜਿਵੇਂ ਕਹਿੰਦੇ ਥੱਲੋਂ ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂ।
ਕਿਆ ਬਾਤ ਹੈ, ਠੰਡੀ ਬਹੁਤ ਆ ਯਾਰ ਹਨਾ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਲੇਵਾ ਕਮਾਲ ਦਾ। ਇੱਕ ਮਿੰਟ ਬਾਈ, ਥਣ ਥੁਣ ਦਿਖਾ ਦਈਏ, ਢਿੱਲਾਂ ਢੁੱਲਾਂ ਲੈ ਢਿੱਲ ਬਹੁਤ ਪਈ ਆ ਹਨਾ। ਆ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ।
ਮੈਂ ਕਿਹਾ ਡਾਕਟਰ
ਬਰੀਡ ਇੱਕ ਨੰਬਰ, ਤੋਰਾ ਇੱਕ ਨੰਬਰ, ਪ੍ਰਿੰਟ ਪ੍ਰੁੰਟ ਬੜਾ ਚੰਗਾ ਨਾ ਕਰਮ ਵਾਲੀ ਦਾ।
ਆਪਾਂ ਤੋਰ ਦਿੰਨੇ ਆ ਡਾਕਟਰ ਲੰਮੀ।
ਤੇ ਫੇਸ ਦੀ ਬਿਊਟੀ ਦੇਖ, ਫੇਸ ਬੜਾ ਪਿਆਰਾ ਲੈ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ ਤੇ ਲੰਮੀ ਲੰਮੀ ਚੈੱਕ ਕਰ ਲਓ, ਪ੍ਰਿੰਟ ਪ੍ਰੁੰਟ ਪੂਰਾ ਚੰਗਾ।
ਬਿਊਟੀ ਦੇਖੋ ਡਾਕਟਰ, ਬਾਕੀ ਡਾਕਟਰ ਜਾਨ ਜਿੰਦ ਇੰਨੀ ਸਮੀ ਵਾਲੀ ਪੂਰੀ ਫੁੱਲ ਆ, ਵੈ 28 ਤੋਂ 30 ਕਿਲੋ ਦੁੱਧ ਦੇ ਦੂਗੀ।
ਠੀਕ ਆ,
ਪਹਿਲਾਂ ਨੇ ਦੁੱਧ 26 27 ਕਿਲੋ ਚਵਾਇਆ ਵਾਗਾ ਮਾਲਕਾਂ ਦੇ ਦੱਸਣ ਤੇ।
ਓਕੇ ਬਾਈ।
ਹਾਂਜੀ,
ਬਰੀਡ ਬੜੀ ਚੰਗੀ ਆ, ਚੌੜੀ ਚੂੜੀ ਪਲੀ ਵੀ ਕਰਮ ਵਾਲੀ ਫੁੱਲ ਆ, ਕਿਸੇ ਪਾਸੋਂ ਕੋਈ ਘਾਟ ਨਹੀਂ।
ਹੁਣ ਤੂੰ ਐ ਦੇਖ ਲੈ ਵੀ ਬੈਠ ਜਾਨ ਜਿੰਦ ਪਲੀ ਪੁਲੀ ਚੌੜੀ ਚੁੱਪੀ ਬਹੁਤ ਜ਼ਿਆਦੇ ਪਈ ਹੈਗੀ ਉੱਪਰੋਂ।
ਜਾਨ ਬਹੁਤ ਆਣਾ ਯਾਰ ਬੈੜ ਚ, ਲੈ ਜਿਵੇਂ ਮਰਜ਼ੀ ਬਹਿ ਜਾ ਕੋਈ।
ਬਾਕੀ ਲੇਖਾ ਹੀ ਕੋਈ ਨਹੀਂ, ਸੀਲ ਠੰਡੀ ਦਾ ਅੰਤ ਹੀ ਕੋਈ ਨਹੀਂ, ਜਿੱਥੇ ਮਰਜੀ ਬਹਿ ਜਾ ਲੈ।
ਦੇਖੀ ਬਾਈ ਥਣ ਲੱਗਿਆ, ਲੈ ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਪੀੜੀ ਦੇ ਪਾਵੇ ਵਰਗੇ ਥਣ ਤੇ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ।
ਥਣ ਲੱਗਿਆ ਚਾਰੇ।
ਬਰੀਡ ਇੱਕ ਨੰਬਰ ਆ, ਕੋਈ ਲੇਖਾ ਹੀ ਨਹੀਂ ਯਾਰ ਬਰੀਡ ਦਾ ਤਾਂ।
ਬਾਈ ਡਾਕਟਰ ਜਾਨ ਜਿੰਦ ਸਮੀ ਪਲੀ ਵੈੜ, ਲੇਖਾ ਹੀ ਕੋਈ ਨਹੀਂਗਾ।
ਸਹੀ ਗੱਲ ਆ ਬਾਈ। ਮੁੱਲ ਕੀ ਆ ਬਾਈ ਜਾਇਜ਼ ਜਿਆਦਾ?
ਮੁੱਲ ਕਰਾਉਣ ਨੂੰ ਡਾਕਟਰ ਚਾਹੇ ਬੰਦਾ ਸਵਾ ਕਰਾ ਲੇ, ਇੱਕ 10 ਕਰਾ ਲੇ, ਪੂਰੇ ਲੱਖ ਦੀ ਵੈੜ ਦੇ ਦਾਂਗੇ, ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਆ,
ਵੈੜ 28 ਤੇ 30 ਕਿਲੋ ਦੁੱਧ ਦੇ ਦੂ।
ਪੂਰੇ ਲੱਖ ਦੀ ਦੇ ਦੋਗੇ ਜੀ?
ਹਾਂ ਬਾਈ, ਪੂਰੇ ਲੱਖ ਦੀ ਦੇ ਦਾਂਗੇ।
ਠੀਕ ਆ ਬਾਈ, ਪੂਰੇ ਲੱਖ ਦੀ ਵੈੜ ਬਾਈ ਕਹਿੰਦਾ ਦੇ ਦਾਂਗੇ। ਵੈੜ ਬਹੁਤ ਚੰਗੀ ਆ, ਲੇਵਾ ਦੇਖੋ, ਡਿਜ਼ਾਈਨ ਦੇਖੋ ਲੇਵੇ ਦਾ ਤੇ ਥਣ ਦੇਖੋ।
ਲੈ ਮੁੱਲ ਬਸ ਸ਼ੋਰ ਛੱਪਾ ਕਰਾਂਗੇ, ਉਹ ਜੇ ਮੁੱਲ ਨਹੀਂ ਹੋਣੇ ਆਪਣੇ। ਮੁੱਲ ਕਰਾਉਣ ਨੂੰ ਚਾਹੇ 1.25 ਲੱਖ ਕਰਾਈ ਚੱਲੇ ਕੋਈ ਬੰਦਾ, ਇਹ ਜਿਹਾ ਵੈੜਾਂ ਦੇ ਸਵਾ ਸਵਾ ਲੱਖ, ਡੇਢ ਡੇਢ ਲੱਖ ਮੰਗੀ ਜਾਂਦੇ ਲੋਕੀ।
ਠੀਕ ਆ, ਸਹੀ ਗੱਲ ਆ ਬਾਈ। ਬਾਈ ਵੈੜ ਪਲੀ ਵੀ ਦੇਖੀ ਬਾਈ, ਲੈ ਪਿੱਛੇ ਤੋਂ ਚੌੜੀ, ਬਰੀਡ ਉੱਤੋਂ ਪੱਧਰ ਬਾਈ, ਤੇ ਪਲੀ ਵੀ ਬਹੁਤ ਆ ਬਾਈ ਹਨਾ।
ਚੌੜੀ ਦੇਖ ਵੈੜ ਤਾਂ ਤੋਂ ਕਿੰਨੀ ਆ,
ਦੁੱਧ ਚੰਗਾ ਪਾ ਦੂ ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਆ ਨਾ।
28 30 ਕਿਲੋ ਡਾਕਟਰ ਵੈੜ ਦਾ ਲੇਵਾ ਦਿਖਾ ਦੇ ਇਧਰੋਂ ਬੈਕ ਸਾਈਡ ਤੋਂ, ਅੱਗੇ ਪਿੱਛੇ ਦਾ ਬੈਕ ਸਾਈਡ ਵੀ ਲੇਵਾ ਦਿੰਦਾ ਤੇ ਅੱਗੇ ਵੀ ਦਿੰਦਾ, ਪਿੱਛੇ ਵੀ ਦਿੰਦਾ।
ਤੇ ਲੈ ਇੱਥੋਂ ਲੇਵਾ, ਇਧਰੋਂ ਵੀ ਲੇਵਾ ਫੁੱਲ ਦੀ ਨਾ।
ਤੇ 5-6 ਦਿਨ ਵੈੜ ਨੇ ਕੱਢ ਜਾਣੇ ਹੈਗੇ।
ਬਣੂ ਬਹੁਤ ਯਾਰ।
ਮੈਂ ਲੈ
ਲੈ ਢਿੱਲ ਦੇਖੋ, ਆਹ ਸਾਰੀਆਂ ਬਲ ਢਿੱਲਾਂ ਕੱਢ ਕੇ ਨੇ ਫੇਰ ਗੁਲਾਬੀ ਥਣ, ਮੁੱਠੀ ਵਾਲਾ ਥਣ ਤੇ ਪੱਧਰੀ ਪੁੱਧਰੀ ਉੱਤੋਂ ਫੁੱਲ ਆ।
ਜਮਾ ਢਿੱਲਾਂ ਢੁੱਲਾਂ ਕੱਢ ਕੇ ਵੈੜ ਨੇ ਫੇਰ ਸੂਣਾਗਾ। ਮੁੱਲ ਕਰਾਉਣ ਨੂੰ ਜਿਹੜਾ ਕੋਈ ਮਰਜ਼ੀ ਕਰਾਈ ਜਾਵੇ, ਜਮਾ ਜੈਨੂਅਲ ਰੇਟ ਆਪਣਾ।
ਸਹੀ ਗੱਲ ਆ ਬਾਈ। ਫੇਸ ਬੜਾ ਪਿਆਰਾ ਹਨਾ, ਲੈ ਛੋਟਾ ਛੋਟਾ ਕੰਨ।
ਮੈਂ ਕਿਹਾ ਡਾਕਟਰ ਕੁਆਲਿਟੀ ਇੱਕ ਨੰਬਰ ਆ, ਓਰੀਜਨਲ 6 ਦੰਦ ਆ ਕੀ ਵੈੜ।
ਮੁੱਲ ਵੀ ਉਸ ਹਿਸਾਬ ਨਾਲ ਜਾਇਜ਼ ਆ ਯਾਰ।
ਮੁੱਲ ਕਰਾਉਣ ਨੂੰ ਤਾਂ ਡਾਕਟਰ ਜਿੰਨਾ ਮਰਜ਼ੀ ਕਰੀ ਚੱਲ ਗਏ। ਆਪਣਾ ਉਹ ਜਿਹਾ ਮੁੱਲ ਨਹੀਂ, ਜਮਾ ਦੇਣ ਲੈਣ ਵਾਲਾ ਮੁੱਲ ਹੈ।
ਠੀਕ ਆ ਬਾਈ।
ਹਾਂਜੀ।
ਬਰੀਡ ਇੱਕ ਨੰਬਰ।
ਬਾਕੀ ਲੰਬੀ ਲੰਜੀ ਵੈੜ ਬਹੁਤ ਜ਼ਿਆਦਾ ਹੈਗੀ, ਵਜਨ ਵਜੂਦ ਬਥੇਰਾ ਹੈਗਾ।
ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਹਾਂ ਹਾਂ ਹਾਂ।
ਲੇਵਾ ਫਿਟਿੰਗ ਵਾਲਾ ਪੂਰਾ ਡਿਜ਼ਾਈਨ ਦੇਖੋ ਲੇਵੇ ਦਾ।
ਫਾੜੀ ਵਾਲਾ ਲੇਵਾ ਡਾਕਟਰ ਆ ਦੇਖੋ, ਆ ਜਦੋਂ ਭਲਾ ਭਲਾ ਉਤਰੀ ਇਹਦਾ ਜਮਾ ਬਣ ਜਾਣਾ।
ਸਹੀ ਗੱਲ।
ਲੇਵਾ ਇੱਕੋ ਜਿਹਾ ਐਨ ਚੌਰਸ।
ਸਹੀ ਗੱਲ ਆ।
ਲੇਖਾ ਹੀ ਨਹੀਂ।
ਜਾਇਜ਼ ਆ ਜਮਾ।
ਜਿੱਧਰ ਦੀ ਮਰਜ਼ੀ ਬੈਠਾ ਰਹੇ ਬੰਦਾ ਕੋਈ।
ਸੀਲ ਵਾਲੀ ਆ ਯਾਰ ਹਨਾ।
ਸੀਲ ਬਹੁਤ ਜ਼ਿਆਦਾ ਹੈ ਡਾਕਟਰ ਵੈੜ।
ਫਲੀ ਵੀ ਫੁੱਲ, ਸੀਲ ਫੁੱਲ, ਬਰੀਡ ਇੱਕ ਨੰਬਰ ਆ ਬਾਈ। ਕਿਆ ਬਾਤ ਆ, ਦੱਸਦੀ ਆ ਖੜੀ ਬੈਠ ਕਿ ਨਹੀਂ।
ਮੈਂ ਕਿਹਾ ਡਾਕਟਰ ਜਾਨ ਜੰਤ ਦਾ ਲੇਖਾ ਹੀ ਕੋਈ ਨਹੀਂ, ਚੌੜੀ ਚੋਂ ਬਥੇਰੀ ਹੈਗੀ, ਵਜਨ ਬਥੇਰਾ ਹੈਗਾ।
ਸਹੀ ਗੱਲ। ਸਹੀ ਗੱਲ।
ਜਾਨ ਜੰਤ ਨਾਲ ਹੀ ਦੁੱਧ ਦੇਣਾ ਹੁੰਦਾ ਪਸ਼ੂ ਨੇ ਹਨਾ।
ਹਾਂਜੀ। ਅੱਗੇ ਬਾਈ ਬੱਚੀ ਕਿੰਨੀ ਕੁ ਉਮਰ ਹੈ ਜੀ?
ਡਾਕਟਰ ਖੀਰੀ ਹੈਗੀ ਦੰਦੋਂ, ਦੰਦ ਵੀ ਪੱਟ ਕੇ ਦਿਖਾ ਦਿੰਦੇ ਆ ਬੱਚੀ ਦੇ ਆਪਾਂ।
ਠੀਕ ਆ ਬਾਈ।
ਹਾਂ।
ਥਣ ਚਾਰ ਹੀ ਆ?
ਚਾਰ ਹੀ ਥਣ ਆ ਡਾਕਟਰ, ਨਿਸ਼ਾਨ ਵੀ ਨਹੀਂ, ਦੰਦੋਂ ਵੀ ਖੀਰੀ ਆ।
ਦੰਦੋਂ ਬਾਈ ਕਹਿੰਦਾ ਜਮਾਂ ਖੀਰੀ ਵਾਲਾ ਦੰਦ ਦਿਖਾਣੇ।
ਓਰੀਜਨਲ ਖੀਰੀ ਆ ਦੰਦੋਂ।
ਥਣ ਚਾਰ ਹਨਾ। ਲੈ ਬਈ, ਝੋਲੀ ਇੱਕ ਨੰਬਰ।
ਝੋਲੀ ਡਾਕਟਰ ਇੱਕ ਨੰਬਰ।
ਬਾਹਲੀ ਇੱਕ ਨੰਬਰ ਆ ਬਾਈ ਹਨਾ।
ਮੈਂ ਕਿਹਾ
ਲੈ ਕਿਆ ਬਾਤ ਆ, ਝੋਲੀ ਬੜੀ ਚੰਗੀ ਆ ਬਾਈ। ਚਾਰ ਥਣ, ਗੁਲਾਬੀ ਥਣ, ਬਰੀਡ ਇੱਕ ਨੰਬਰ, ਤੋਰਾ ਇੱਕ ਨੰਬਰ ਆ।
ਬੋਦੀ ਦੇਖ ਡਾਕਟਰ ਬੱਚੀ ਦੀ।
ਲੈ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਆ। ਬਰੀਡ ਬਹੁਤ ਆ ਬੱਚੀ ਤੇ ਹਨਾ। ਜਰਸੀ ਦਾ ਬੱਚਾ ਬਾਈ, ਲੈ ਕੁਆਲਿਟੀ ਦੇਖੋ।
ਕੁਆਲਿਟੀ ਆ ਡਾਕਟਰ ਜਾਨਵਰ ਦੀ। ਜਾਨ ਜਾਂਦ ਬਥੇਰੀ ਆ।
ਸਹੀ ਗੱਲ ਆ।
ਮੁੱਲ ਕਰਾਉਣ ਨੂੰ ਚਾਹੇ 25,000 ਰੁਪਿਆ ਕਰਾ ਲੇ ਬੰਦਾ, 22,000 ਦੀ ਬੱਚੀ ਦੇ ਦਾਂਗੇ ਆਪਾਂ।
ਠੀਕ ਆ ਬਾਈ।
ਜਿੱਥੇ ਮਰਜ਼ੀ ਬੰਦਾ ਜਿਵੇਂ ਕਹਿੰਦਾ ਤੁਰਿਆ ਫਿਰੇ, ਇਹ ਜਿਹੇ ਬੱਚੇ ਆ ਇਹ ਰੇਟ 'ਚ ਮਿਲਣੇ ਹੀ ਨਹੀਂਗੇ ਆਪਣੇ ਕੋਲ ਹੋਰ।
ਸਹੀ ਗੱਲ ਆ ਬਾਈ। ਮੁੱਲ ਜਿੰਨਾ ਮਰਜ਼ੀ ਕਰਾ ਲਓ, 22,000 ਦੀ ਬੱਚੀ ਆ ਜਿਹੜੀ ਦੇ ਦਿਆਂਗੇ।
ਜਮਾ ਜੈਨੂਅਲ ਰੇਟ ਹੈਗਾ।
ਝੋਲੀ ਦੇਖਣ ਵਾਲੀ ਆ ਕਰਮ ਵਾਲੀ ਦੀ, ਲੈ ਮੈਂ ਕਹਿੰਦਾ ਦੁੱਖ ਤੋੜਦੀ ਆ, ਲੈ ਜਿਵੇਂ ਮਰਜ਼ੀ ਲੈ ਖੜਾ ਰਹੇ ਕੋਈ ਠੰਡੀ ਠੁੰਡੀ ਫੁੱਲ।
ਥੱਲੇ ਝੋਲੀ ਦੇਖ। ਪਿੱਛੇ ਦੀ ਚੜਾਈ, ਉੱਪਰ ਦੀ ਸਿੱਧੀ ਬਹੁਤ ਜ਼ਿਆਦਾ ਹੈਗੀ ਡਾਕਟਰ ਬੱਚੀ।
ਸਹੀ ਗੱਲ ਆ।
ਥੱਲੇ ਝੋਲੀ ਝੂਲੀ ਦਾ ਤਾਂ ਲੇਖਾ ਹੀ ਕੋਈ ਨਹੀਂਗਾ।
ਮੁੱਲ ਵੀ ਜਾਇਜ਼ ਆ ਯਾਰ ਹਨਾ।
ਜਮਾ ਜੈਨੂਅਲ ਜਿਹਾ ਰੇਟ ਹੈ ਡਾਕਟਰ। ਬੱਚਾ ਵੀ ਜਿਵੇਂ ਕਹਿੰਦਾ 9-10 ਮਹੀਨੇ ਦਾ ਕੱਚਾ ਖੀਰਾ ਬੱਚਾ ਹਜੇ, ਬਹੁਤ ਜ਼ਿਆਦਾ ਚੰਗਾ ਬੱਚਾ।
ਮੁੱਲ ਵੀ ਜਾਇਜ਼। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਬੈਠ ਦਾ ਵੀ ਕੋਈ ਅੰਤ ਹੀ ਨਹੀਂ, ਪੂਰੀ ਪਲੀ ਵੀ ਆ, ਚੌੜੀ ਚੂੜੀ, ਰਾਜੀ ਰੂਜੀ ਫੁੱਲ ਤੇ ਲੇਵੇ ਦਾ ਡਿਜ਼ਾਈਨ ਦੇਖੋ, ਦੁੱਧ ਵੀ ਚੰਗਾ ਪਾ ਦੂਗੀ। ਧੰਨਵਾਦ।